ਨਾਮ ਮੇਰਾ ਜੀ ਅਮਨਦੀਪ ਸਿੰਘ, ਪਿੰਡ ਵੱਲਾ, ਮੱਲੇ ਕੀ ਪੱਤੀ ਦਾ ਰਹਿਣ ਵਾਲਾ।
ਹਾਂਜੀ, ਕੀ ਹੋਇਆ ਕੀ ਜੀ ਅੱਜ ਤੁਹਾਡੇ ਵੱਲੋਂ ਲੋਕ ਇਕੱਠੇ
ਗੱਲ ਇਸ ਤਰ੍ਹਾਂ ਸੀਗੇ ਕਿ ਕਾਫੀ ਦੇਰ ਤੋਂ ਸਾਡੇ ਪਿੰਡ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਮੁਹਿੰਮ ਚਲਾਈ ਗਈ ਕਿ ਜਿਨ੍ਹਾਂ ਤੇ ਕੋਈ ਪੁਰਾਣੇ ਕੇਸ ਸੀਗੇ, ਉਹਨਾਂ ਦੀ ਇਨਵੈਸਟੀਗੇਸ਼ਨ ਵਾਸਤੇ ਪੁਲਿਸ ਆਉਂਦੀ ਸੀ ਤੇ ਜਿਨ੍ਹਾਂ ਤੇ ਵੀ ਕੇਸ ਸੀਗੇ, ਇਨਵੈਸਟੀਗੇਸ਼ਨ ਕਰਨ ਲਈ ਆਉਂਦੇ ਸੀ ਤੇ ਇਨਵੈਸਟੀਗੇਸ਼ਨ ਕਰਨ ਲਈ ਸਾਡੇ ਘਰ ਵੀ ਆਏ। ਪਹਿਲੇ ਨੰਬਰ ਤੇ ਜਦੋਂ ਇਨਵੈਸਟੀਗੇਸ਼ਨ ਕਰਨ ਆਏ, ਉਹਨਾਂ ਦਾ ਇਨਵੈਸਟੀਗੇਸ਼ਨ ਕਰਨ ਦਾ ਤਰੀਕਾ ਬਿਲਕੁਲ ਗਲਤ। ਅਰਲੀ ਮਾਰਨਿੰਗ ਆਉਂਦੇ ਸੀਗੇ, ਲੇਡੀ ਸੁੱਤੇ ਹੁੰਦੇ ਸੀ, ਮਤਲਬ ਕੋਈ ਇਹਨਾਂ ਨੂੰ ਪੁੱਛਦੇ ਨਹੀਂ ਸੀਗੇ, ਬਾਹਰੋਂ ਨਾ ਆਪਣੀ ਆਇਡੈਂਟੀ ਦਿੰਦੇ ਸੀਗੇ ਅਸੀਂ ਕੌਣ ਆ ਕੌਣ ਨਹੀਂ। ਸਭ ਤੋਂ ਪਹਿਲਾਂ ਤਾਂ ਅਸੀਂ ਇਸ ਚੀਜ਼ ਦੀ ਘੋਰ ਨਿੰਦਾ ਕਰਦੇ ਹਾਂ। ਦੂਸਰੇ ਨੰਬਰ ਤੇ ਜਦੋਂ ਉਹ ਇਨਵੈਸਟੀਗੇਸ਼ਨ ਕਰਨ ਆਉਂਦੇ ਆ, ਦੋ ਚਾਰ ਬੰਦੇ ਕੋਈ ਮੋਹਤਬਾਰ ਪਿੰਡ ਦਾ ਨਹੀਂ ਲਿਆਉਂਦੇ ਜੀ, ਸਿੱਧੇ ਆਉਂਦੇ ਆ। ਚਲੋ ਅਸੀਂ ਫਿਰ ਮੰਨਿਆ ਕਿ ਚਲੋ ਇਨਵੈਸਟੀਗੇਸ਼ਨ ਕਰ ਸਕਦੇ ਆ, ਉਹਨਾਂ ਦਾ ਹੱਕ ਆ। ਉਹ ਆਏ, ਉਹ ਫਿਰ ਗਏ। ਫਿਰ ਕਰਦੇ ਕਰਦੇ ਇੱਥੋਂ ਤੱਕ ਕਿ ਸਾਡੇ ਨਾਲ ਫਾਲਤੂ ਵੀ ਗੱਲਾਂ ਕੀਤੀਆਂ ਜਾਂਦੀਆਂ, ਸਾਡੀ ਫੈਮਿਲੀ ਨੂੰ ਹਰਾਸਮੈਂਟ ਵੀ ਕੀਤਾ ਗਿਆ, ਛੋਟੇ ਛੋਟੇ ਬੱਚਿਆਂ ਨੂੰ ਵੀ ਮੰਦਾ ਚੰਗਾ ਬੋਲਿਆ ਜਾਂਦਾ। ਪਰ ਦੂਸਰੇ ਨੰਬਰ ਤੇ 1 ਮਹੀਨੇ ਤੋਂ 2 ਮਹੀਨੇ, ਡੇਢ ਮਹੀਨਾ ਹੋ ਗਿਆ ਸਾਨੂੰ ਇਸ ਹਰਾਸਮੈਂਟ ਦੇ ਸ਼ਿਕਾਰ ਹੁੰਦੇ ਹੋਏ। ਫਿਰ ਅੱਜ ਜਿਹੜਾ latest ਜਿਹੜਾ ਕੰਮ ਕੀਤਾ, ਸਵੇਰੇ ਸਟਾਫ ਆਇਆ ਸਾਡੇ ਵੱਲ। ਜਦੋਂ ਸਟਾਫ ਆਇਆ ਤੇ ਉਸ ਟਾਈਮ ਤੇ ਉਹਨਾਂ ਨੇ ਕੀ ਕੀਤਾ ਕਿ ਉਹ ਕਹਿੰਦੇ ਕਿ ਧਰਮਿੰਦਰ ਸਿੰਘ, ਅਸੀਂ ਆਖਿਆ ਜੀ ਘਰੇ ਆ। ਉਹ ਬੰਦਾ ਘੱਟੋ ਘੱਟ ਸਾਲ ਹੋ ਗਿਆ ਉਹਨੂੰ ਕੰਮ ਕਰਦਿਆਂ ਨੂੰ ਜੀ, ਜਦ ਕਿ ਇਹ punjab ਥਾਣਾ ਵੱਲੇ ਨੂੰ ਪੁਲਿਸ ਸਟਾਫ ਨੂੰ ਵੀ ਸਾਰਾ ਪਤਾ ਆ, ਪਿੰਡ ਨੂੰ ਵੀ ਪਤਾ, ਮੁਹੱਲੇ ਨੂੰ ਵੀ ਪਤਾ, ਫੈਮਿਲੀ ਨੂੰ ਵੀ ਪਤਾ। ਫਿਰ ਉਹ ਸਵੇਰੇ 9 ਤੋਂ 5 ਜਾਂਦਾ ਤੇ ਆਪਣੀ ਸ਼ਾਮ ਨੂੰ ਡਿਊਟੀ ਤੇ ਘਰ ਆ ਜਾਂਦਾ। ਘਰ ਆ ਕੇ ਆਪਣੀ ਫੈਮਿਲੀ ਦੇ ਵਿੱਚ ਅਰਮਾਨ ਨਾਲ ਰੈਸਟ ਕਰਦਾ, ਦਿਨੇ ਫੇਰ ਉਹ ਅਰਲੀ ਮਾਰਨਿੰਗ ਕੰਮ ਚੱਲ ਜਾਂਦਾ। Punjab ਮੰਡੀ ਬੋਰਡ ਦੇ ਵਿੱਚ ਉਹ ਡਿਊਟੀ ਕਰਦਾ ਜੀ। ਠੀਕ ਆ, ਜਿਹੜਾ ਅੱਜ ਉਹਨਾਂ ਕੰਮ ਕੀਤਾ, ਸਵੇਰੇ ਉਹਨਾਂ ਨੂੰ ਟਾਈਮ ਲਿਆ 5 ਵਜੇ ਤੋਂ ਲੈ ਕੇ ਤੇ ਉਹ ਕਹਿੰਦੇ ਕਿ ਸ਼ਾਮ ਨੂੰ ਇਸ ਤਰ੍ਹਾਂ ਕਰਿਓ ਕਿ ਸ਼ਾਮੀ ਆ ਕੇ ਤੇ ਪੇਸ਼ ਕਰਾ ਦਿਓ, ਇਨਵੈਸਟੀਗੇਸ਼ਨ ਕਰਨੀ ਆ। ਜਦੋਂ ਇਨਵੈਸਟੀਗੇਸ਼ਨ ਕਰਨ ਲਈ ਉਹਨਾਂ ਨੇ ਆਪਣੇ ਪੇਰੈਂਟਸ ਲੈ ਕੇ ਗਏ, ਫਾਦਰ ਸਾਹਿਬ ਸੀਗੇ ਨਾਲ, ਕੋਈ ਲਾਗੋਂ ਸੀਗੇ ਟੇਲਰ ਮਾਸਟਰ ਸੀਗੇ, ਲਾਗੇ ਦੁਕਾਨ ਸੀਗੀ ਘਰ ਦੇ, ਉਹ ਵੀ ਗਏ ਵੀ ਚਲੋ ਯਾਰ ਉੱਥੇ ਜਿਹੜੀ ਕੋਈ ਇਨਕੁਆਇਰੀ ਆ ਕਰਵਾ ਕੇ ਤੇ ਆ ਜਾਂਦੇ ਹਾਂ। ਜਦੋਂ ਇਨਵੈਸਟੀਗੇਸ਼ਨ ਕਰਨ ਤੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਇਹਨਾਂ ਨੂੰ ਘੱਟੋ ਘੱਟ 5 ਘੰਟੇ ਦੀ ਕਸਟਡੀ ਦੇ ਵਿੱਚ ਰੱਖ ਕੇ ਇੱਥੋਂ ਚੰਗਾ ਭਲਾ ਬੰਦਾ ਤੁਰ ਕੇ ਗਿਆ ਵਾ, ਉੱਥੋਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਤਿੰਨ ਮੁਲਾਜ਼ਮ ਆਉਂਦੇ ਆ, ਦੋ ਆਪਣਾ ਵਿਦਆਊਟ ਯੂਨੀਫਾਰਮ ਤੇ ਇੱਕ ਯੂਨੀਫਾਰਮ ਦੇ ਵਿੱਚ। ਇੱਕ ਸਾਨੂੰ ਦੋ ਮੁਲਾਜ਼ਮ ਤਾਂ ਬਿਲਕੁਲ ਡਰੱਗ ਦੇ ਵਿੱਚ ਸੀਗੇ, ਨਸ਼ੇ ਦੇ ਵਿੱਚ ਸੀਗੇ। ਉਸ ਤੋਂ ਬਾਅਦ ਗੱਡੀ ਲਾਈ ਜਾਂਦੀ ਆ ਤੇ ਜਦੋਂ ਅਸੀਂ ਗੱਡੀ ਖੜੀ ਕਰਕੇ ਵੀਡੀਓ ਬਣਾਉਣ ਲੱਗਦੇ ਤੇ ਸਾਨੂੰ ਮਨਾ ਕੀਤੀ ਜਾਂਦੀ ਆ, ਉਹਨਾਂ ਵੱਲੋਂ ਗਲਤ ਸ਼ਬਦਾਵਲੀ ਵੀ ਬੋਲੀ ਜਾਂਦੀ ਆ। ਫਿਰ ਜਦੋਂ ਅਸੀਂ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਰੁਕੋ, ਤੇ ਉਹ ਫਿਰ ਤੁਰੰਤ ਵਾਪਸ ਪਹੁੰਚ ਗਏ। ਜਦੋਂ ਮੈਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਪੈਗ ਲਾਇਆ ਵਾ, ਡਰਿੰਕ ਕੀਤੀ ਆ, ਉਹ ਫਿਰ ਤੁਰੰਤ ਗੱਡੀ ਛੱਡ ਕੇ ਤੇ ਚੱਲ ਗਏ। ਤੇ ਗੱਡੀ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਜੇ ਮੌਕੇ ਤੇ ਜੀ। ਬਸ ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਰੱਖਦੇ ਹਾਂ ਕਿ ਇਹੋ ਜਿਹੇ ਸਟਾਫ ਦੀ ਸਾਨੂੰ ਨਹੀਂ ਲੋੜ ਤੇ ਜੋ ਬਣਦੇ।
ਹੁਣ ਸੀਨੀਅਰ ਅਫਸਰ ਆਏ ਸੀ ਇੱਥੇ, ਤੁਹਾਡੇ ਨਾਲ ਗੱਲਬਾਤ ਹੋਈ ਹੈ ਕੀ ਉਹਦੇ 'ਚ ਗੱਲ ਹੋਈ?
ਸਰ, ਜਿਹੜੇ ਗੁਰਬਿੰਦਰ ਸਿੰਘ ਜੀ ACP East, ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਹੈ ਕਿ ਤੁਹਾਡੇ ਧਰਮਿੰਦਰ ਸਿੰਘ ਜੋ ਵੀ ਕੋਈ ਇਨਵੈਸਟੀਗੇਸ਼ਨ ਕਰਨਾ ਸਾਡਾ ਹੱਕ ਆ, ਉਹ ਇਨਵੈਸਟੀਗੇਸ਼ਨ ਕਰਨ। ਇਨਵੈਸਟੀਗੇਸ਼ਨ ਕਰਦੇ ਜੇ ਕੋਈ ਫੈਮਿਲੀ ਜ਼ਿੰਮੇਵਾਰੀ ਚੁੱਕਦੀ ਆ ਜਾਂ ਪਿੰਡ ਦਾ ਕੋਈ ਮੋਹਤਬਾਰ ਜ਼ਿੰਮੇਵਾਰੀ ਚੁੱਕਦਾ ਤੇ ਉਹ ਜਿਹੜੇ ਵੀ ਕੋਈ ਪੁਰਾਣੇ ਕੇਸ ਆ, ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਕਿ ਉਸ ਕੇਸਾਂ ਨੂੰ ਖਤਮ ਕੀਤਾ ਜਾਏਗਾ ਤੁਹਾਡੇ ਜ਼ਿੰਮੇਵਾਰੀ ਦੇ ਆਧਾਰ ਤੇ, ਔਰ ਜਿਹੜੀ ਪੁਲਿਸ ਤੁਹਾਡੇ ਘਰ ਆਂਦੀ ਆ ਉਹ ਵੀ ਨਹੀਂ ਆਏਗੀ। ਇਸ ਭਰੋਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਸਵੇਰੇ ਅਰਲੀ ਮਾਰਨਿੰਗ ਉਹਨਾਂ ਨੇ ਕਿਹਾ ਕਿ ਸਾਹਿਬ ਨਾਲ ਗੱਲ ਕੀਤੀ ਜਾਏਗੀ, ਉੱਥੇ ਸਾਨੂੰ ਰਿਟਨ ਦੇ ਵਿੱਚ ਦੇ ਦਿਓ ਤੇ ਅਸੀਂ ਸਵੇਰੇ ਤੁਹਾਡਾ ਮਸਲਾ ਹੱਲ ਕਰ ਦੇਵਾਂਗੇ। ਹੁਣ ਦੇ ਟਾਈਮ ਦੇ ਵਿੱਚ ਕੰਡੀਸ਼ਨ ਮੁੰਡੇ ਦੀ ਖਰਾਬ ਹੀ ਹੋਣ ਕਾਲ ਕੀਤੀ ਆ, ਕੁਛ ਹੱਦ ਤੱਕ ਠੀਕ ਆ। ਬਾਕੀ ਅਸੀਂ ਵਾਹਿਗੁਰੂ ਗਾੜੀ ਇਹੀ ਅਰਦਾਸ ਕਰਦੇ ਹਾਂ ਕਿ ਉਹ ਠੀਕ ਹੋ ਜੇ। ਜੇ ਅਗਰ ਨਹੀਂ ਠੀਕ ਹੁੰਦਾ ਤੇ ਉਹਦਾ ਹੋਏਗਾ ਪੁਲਿਸ ਪਾਰਟੀ ਹੋਏਗੀ।
ਭਾਜੀ, ਮੁੰਡਾ ਵਿਆਹਿਆ ਸੀ, ਕੁਆਰਾ ਸੀ?
ਮੈਰਿਡ ਜੀ, ਦੋ ਬੱਚੇ ਜੀ ਉਹਦੇ, ਵਾਈਫ ਹੈ ਜੀ। ਵਾਈਫ ਵੀ ਉਹਦੀ ਡਿਊਟੀ ਕਰਦੀ ਹੈ, ਜੌਬ ਕਰਦੀ ਹੈ, ਪ੍ਰਾਈਵੇਟ ਸਰਵਿਸ ਕਰਦੀ ਜੇ। ਬੱਚੇ ਉਹਦੇ ਛੋਟੇ ਜੇ। ਇੱਕ ਬੱਚਾ ਵੈਸੇ ਹੀ ਉਹਦਾ ਮਤਲਬ ਕੰਡੀਸ਼ਨ ਸਹੀ ਨਹੀਂ ਰਹਿੰਦੀ, ਮੈਡੀਕਲ ਚੱਲਦਾ ਪਿਆ ਉਹਦਾ। ਇਸ ਕਰਕੇ ਉਹ ਘਰ ਤੋਂ ਅਸੀਂ ਸਾਰੇ ਬੜੇ ਪਰੇਸ਼ਾਨ ਆ, ਫੈਮਿਲੀ ਬਹੁਤ ਪਰੇਸ਼ਾਨ ਆ ਤੇ ਸਾਨੂੰ ਨਾ ਹਰਾਸਮੈਂਟ ਕੀਤਾ ਜਾਵੇ। ਪੁਲਿਸ ਪ੍ਰਸ਼ਾਸਨ ਅੱਗੇ ਸਾਨੂੰ ਇਹੀ ਮੰਗ ਆ ਕਿ ਸਾਡੇ ਦਾ ਜੋ ਬਣਦਾ ਹੱਕ ਆ, ਸਾਡੇ ਨਾਲ ਧੱਕਾਸ਼ਾਹੀ ਨਾ ਕੀਤੀ ਜਾਵੇ। ਜੋ ਸਾਡੇ ਮੁੰਡੇ ਦੀ ਜੋ ਵੀ ਪਿੱਛੇ ਦਾ ਕੋਈ ਰਿਕਾਰਡ ਆ ਤੇ ਉਹਨੂੰ ਸਾਫ਼ ਕਰਕੇ ਦਿੱਤਾ ਜਾਵੇ। ਅੱਗੇ ਤੋਂ ਅਸੀਂ ਜ਼ਿੰਮੇਵਾਰੀ ਚੁੱਕਦੇ, ਜੇ ਸਾਡਾ ਮੁੰਡਾ ਕੋਈ ਗਲਤ ਕੰਮ ਕਰਦਾ ਉਹਦੇ ਜ਼ਿੰਮੇਵਾਰ ਅਸੀਂ ਹੋਵਾਂਗੇ।
ਤੁਸੀਂ ਕੋਈ ਵਰਦੀ ਦੀ ਗੱਲ ਕਰ ਰਹੇ ਸੀ, ਤੁਸੀਂ ਖੁਦ ਮੁਲਾਜ਼ਮ ਹੋ?
ਸਰ, ਮੈਂ ਪਰੇਸ਼ਾਨ, ਮੈਂ ਐਜ਼ ਏ ਮੌਕੇ ਤੇ ਫਾਇਰ ਬ੍ਰਿਗੇਡ ਜੌਬ ਕਰਦਾ, ਡਰਾਈਵਰ ਆਪਰੇਟਰ DO।
Amritsar ਹੀ ਕਰਦੇ ਕਿਤੇ ਬਾਹਰ?
ਅੰਮ੍ਰਿਤਸਰ ਕਰਦਾ ਜੀ, Corporation Amritsar sub station focal point. ਮੈਂ ਇੰਨਾ ਵਰਦੀ ਤੋਂ ਪਰੇਸ਼ਾਨ ਹੋ ਕੇ ਆਪਣੇ ਆਪ ਦੀ ਡਿਊਟੀ ਤੋਂ ਰਿਜ਼ਾਈਨ ਦੇਣ ਤੱਕ ਗਿਆ ਸੀਗਾ ਕਿ ਮੈਨੂੰ ਕੋਈ ਮਾਣ ਨਹੀਂ ਰਹਿ ਗਿਆ ਇਸ ਵਰਦੀ ਤੋਂ, ਕਿਉਂਕਿ ਪੁਲਿਸ ਆਂਦੀ ਆ, ਚੁੱਕ ਕੇ ਲੈ ਜਾਂਦੀ, ਆਪਣੀ ਆਇਡੈਂਟੀ ਨਹੀਂ ਦਿੰਦੀ, ਨਾ ਕੋਈ ਪਿੰਡ ਦਾ ਮੋਹਤਬਾਰ ਆਉਂਦਾ। ਇਹ ਨਿਰੀ ਗੁੰਡਾਗਰਦੀ ਜੀ ਟਾਈਪ ਇਨਵੈਸਟੀਗੇਸ਼ਨ ਹੁੰਦੀ ਹੈ, ਇਹ ਚੀਜ਼ ਸਾਨੂੰ ਨਹੀਂ ਪਸੰਦ।
ਹੁਣ
ਠੀਕ ਆ, ਪੁਲਿਸ ਆਂਦੀ ਆਪਣੀ ਕਾਰਵਾਈ, ਇੱਕ ਤੇ ਅਸੀਂ ਕਹਿੰਦੇ ਆ ਕਿ ਸਾਡਾ ਪੁਲਿਸ ਦਾ ਸਿਸਟਮ ਬਹੁਤ ਵਧੀਆ ਆ, ਅਸੀਂ ਮੁਜਰਮ ਨੂੰ ਮਿੰਟ 'ਚ ਫੜ ਲੈਂਦੇ ਆ। ਦੂਸਰੇ ਨੰਬਰ ਤੇ ਜੇ ਮਿੰਟ 'ਚ ਫੜ ਹੀ ਲੈਂਦੇ ਤੇ ਘਰ ਬੈਠਿਆਂ ਨੂੰ ਆਪਾਂ ਕਿਉਂ ਨਹੀਂ ਫੜ ਸਕਦੇ? ਜਦੋਂ ਸਾਹਮਣੇ ਫੈਮਿਲੀ ਆ, ਸਾਹਮਣੇ ਬੱਚੇ ਆ, ਸਾਹਮਣੇ ਬੰਦਾ ਬੈਠਾ ਵਾ, ਫਿਰ ਇਹਨਾਂ ਨੂੰ ਕਾਹਦਾ ਡਰ ਆ ਕਿ ਸਾਨੂੰ ਆਇਡੈਂਟੀ ਨਹੀਂ ਦਿੱਤੀ ਜਾਂਦੀ ਆਪਣੀ? ਜੀ।
ਹਾਂਜੀ, ਹੁਣ ਕੀ ਗੱਲ ਮੁੱਕੀ ਤੁਹਾਡੀ?
ਹੁਣ ਗੱਲ ਮੁੱਕੀ ਆ ਕਿ ਸਾਨੂੰ ACP East ਸਾਹਿਬ ਨੇ, ਗੁਰਬਰਿੰਦਰ ਵੀਰ ਸਿੰਘ, ਉਹਨਾਂ ਨੇ ਪੂਰਾ ਭਰੋਸਾ ਦਿਵਾਇਆ ਹੈ ਕਿ ਤੁਹਾਡਾ ਬਿਲਕੁਲ ਜੋ ਵੀ ਬਣਦਾ ਹੱਕ ਆ ਉਹ ਸਾਨੂੰ ਦਵਾਇਆ ਜਾਏਗਾ ਤੇ ਜਿਹੜਾ ਮੁੰਡੇ ਦੇ ਜੋ ਵੀ ਕੇਸ ਆ ਉਹ ਰੱਦ ਕੀਤੇ ਜਾਣਗੇ ਜੇ ਬਿਲਕੁਲ ਸਹੀ ਆ। ਤੇ ਬਿਲਕੁਲ ਸਹੀ ਦੀ ਮੰਗ ਅਸੀਂ ਕਰਦੇ ਆ, ਪੂਰਾ ਮਹੱਲਾ ਕਰਦਾ ਆ ਪਿੰਡ ਦਾ।
ਜੋ ਵੀ ਸਾਡਾ ਆਹ ਸਾਹਮਣੇ ਬੈਠੇ ਆ ਸਾਰੇ ਵੀਰ, ਇਹ ਸਾਰੇ ਮੰਗ ਇਹੀ ਕਰਦੇ ਆ ਕਿ ਮੁੰਡਾ ਠੀਕ ਆ। ਨਹੀਂ ਤੇ ਇਹਨਾਂ ਦੇ ਮੂੰਹੋਂ ਤੁਸੀਂ ਸੁਣ ਸਕਦੇ ਜੇ ਕਿ ਮੁੰਡਾ ਠੀਕ ਆ ਕਿ ਨਹੀਂ ਠੀਕ ਆ। ਜੇ ਅਗਰ ਠੀਕ ਆ ਤੇ ਉਹਨੂੰ ਇਸ ਝੰਜਟ ਚੋਂ ਕੱਢਿਆ ਜਾਵੇ ਤੇ ਉਹਨੂੰ ਆਪਣੀ ਫੈਮਿਲੀ ਚਲਾਉਣ ਦਾ ਹੱਕ ਦਿੱਤਾ ਜਾਵੇ ਵੀ ਆਪਣਾ ਬਿਲਕੁਲ ਸੇਫ ਆ। ਤੇ ਅਸੀਂ ਪ੍ਰਸ਼ਾਸਨ ਅਗਾੜੀ ਇਹੀ ਮੰਗ ਕਰਦੇ ਕਿ ਸਾਨੂੰ ਹੱਕ ਦਿੱਤਾ ਜਾਵੇ।
ਤੁਹਾਨੂੰ ਕੀ ਕਾਰਨ ਕੀ ਹੈ ਸਰ ਜਿਹੜਾ ਇੱਥੇ ਹੁਣ ਪਿੰਡ ਸਾਰਾ ਇਕੱਠਾ ਹੋਇਆ ਵੱਲਾ?
ਇਹ ਜੀ ਧਰਮਿੰਦਰ ਸਿੰਘ ਨਾਮ ਦਾ ਲੜਕਾ ਵਾ, ਜਿਹੜਾ ਵੱਲੇ ਦਾ ਰਹਿਣ ਵਾਲਾ ਵਾ। ਇਹਦੇ ਉੱਪਰ ਪਹਿਲੋਂ ਕੁਝ NDPS ਦੇ ਪਰਚੇ ਦਰਜ ਸੀਗੇ। ਸੋ ਅੱਜ ਉਹਨੂੰ ਜਿਹੜੀ ਉਹਦੀ ਵੈਰੀਫਿਕੇਸ਼ਨ ਵਾਸਤੇ ਬੁਲਾਇਆ ਗਿਆ ਕਿ ਕੀ ਇਹ ਹੁਣ ਇਸ ਚੀਜ਼ ਦੇ ਵਿੱਚ ਹੈਗਾ ਜਾਂ ਨਹੀਂ। ਉਹਦੇ ਦੌਰਾਨ ਉਹਦੀ ਸਿਹਤ ਥੋੜ੍ਹੀ ਖਰਾਬ ਹੋਈ ਤੇ ਜਿਹਦਾ ਕਰਕੇ ਫਿਰ ਪਿੰਡ ਵਾਲਿਆਂ ਨੇ ਵੀ ਰੋਸ ਕੀਤਾ ਵੀ ਸ਼ਾਇਦ ਇਹ ਮਤਲਬ ਕਿਉਂ ਬਿਮਾਰ ਹੋ ਗਿਆ। ਹੁਣ ਉਸ ਤੋਂ ਬਾਅਦ ਉਹਨੂੰ ਸ਼ਿਫਟ ਕਰਾਇਆ ਗਿਆ ਵਾ ਹਸਪੀਟਲ, ਜਿੱਥੇ ਉਹ ਠੀਕ ਹੈ। ਤੇ ਪਿੰਡ ਵਾਲਿਆਂ ਨੂੰ ਅਸੀਂ ਭਰੋਸਾ ਦਵਾਇਆ ਕਿ ਜੇ ਉਹ ਕਹਿ ਰਹੇ ਨੇ ਵੀ ਹੁਣ ਇਹੋ ਜਿਹਾ ਕੰਮ ਨਹੀਂ ਕਰਦਾ, ਤਾਂ ਅਸੀਂ ਕਿਹਾ ਅਸੀਂ ਬਿਲਕੁਲ ਇਹਦੀ ਪ੍ਰੋਪਰ ਵੈਰੀਫਿਕੇਸ਼ਨ ਕਰਾਂਗੇ। ਜੇ ਉਹ ਨਹੀਂ ਕਰਦਾ ਤੇ ਕਿਸੇ ਦੇ ਨਾਲ ਵੀ ਕੋਈ ਨਜਾਇਜ਼ ਇਹੋ ਜਿਹੀ ਕੋਈ ਵੀ ਲੀਗਲ ਕਾਰਵਾਈ ਨਹੀਂ ਹੋਊਗੀ।
ਸਰ, ਮੁਲਾਜ਼ਮ ਦੀ ਗੱਡੀ ਇੱਥੇ ਪਿੰਡ 'ਚ ਲਵਾਈ ਗਈ ਸੀ, ਚਾਬੀ ਖੋਹੀ ਗਈ ਸੀ, ਕੀ ਕਾਰਨ ਕੀ ਰਿਹਾ?
ਨਹੀਂ, ਵੇਖੋ, ਉਹ ਇਹ ਆ ਵੀ ਜਦੋਂ ਦੋਵੇਂ ਪਾਸੇ ਇਮੋਸ਼ਨਲ ਟਾਈਪ ਹੁੰਦੇ ਆ, ਉਹਦੇ ਵਿੱਚ ਕੁਝ ਹੋਇਆ ਹੋਊਗਾ। ਇਹੋ ਜਿਹੀ ਕੋਈ ਤਕਰਾਰਬਾਜ਼ੀ ਨਹੀਂ। ਅਸੀਂ ਉਹਨਾਂ ਨਾਲ ਬਿਲਕੁਲ ਜੋ 100% ਨਿਆਂ ਇਨਸਾਫ ਆ, ਉਸ ਤਰੀਕੇ ਦੇ ਨਾਲ ਕਰਾਂਗੇ।
ਸਰ, ਕੁਝ ਮੁਲਾਜ਼ਮਾਂ ਨੇ ਤੁਹਾਨੂੰ ਨਾਂ ਵੀ ਦੱਸਿਆ ਗਿਆ ਉਹਦੀ ਫੈਮਿਲੀ ਵੱਲੋਂ, ਕੀ ਚੈੱਕ ਕੀਤਾ ਜਾਏਗਾ ਸਰ ਉਹਨਾਂ ਨੂੰ?
ਅਸੀਂ ਸਾਰਾ ਬਿਲਕੁਲ, ਵੇਖੋ, ਜਿਹੜੀ ਪੁਲਿਸ ਦੀ ਵਰਕਿੰਗ ਹੈ, ਅਸੀਂ ਉਹਨੂੰ ਹਰ ਵੇਲੇ ਮੋਨੀਟਰ ਕਰਦੇ ਹਾਂ, ਕੌਣ ਕਿਸ ਤਰੀਕੇ ਦੇ ਨਾਲ ਕਰ ਰਿਹਾ। ਅਸੀਂ ਉਹਨੂੰ ਹੋਰ ਇਨਸ਼ੋਰ ਕਰਾਂਗੇ ਵੀ ਜਿਹੜਾ ਬੰਦਾ ਕੋਈ ਸੁਧਰਿਆ ਵਾ ਜਾਂ ਜਿਵੇਂ ਵੀ ਹੈ, ਉਹਦਾ ਉਸ ਤਰੀਕੇ ਦਾ ਰਿਕਾਰਡ ਮੇਨਟੇਨ ਕੀਤਾ ਜਾਵੇ ਤੇ ਉਹਦੇ ਅਕੋਰਡਿੰਗ ਹੀ ਉੱਤੇ ਕਾਰਵਾਈ ਕੀਤੀ ਜਾਵੇ।
ਸਰ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਵੱਖ ਵੱਖ ਵੀਡੀਓ ਆਉਂਦੀਆਂ, ਤੁਹਾਡੇ ਵੱਲੋਂ ਵੀ ਬਿਆਨ ਜਾਰੀ ਹੁਣ ਕੀਤਾ ਜਾਂਦਾ ਵਾ, ਲੋਕ ਫੇਰ ਨਹੀਂ ਹਟਦੇ ਨਸ਼ੇ ਨੂੰ ਕਰਨਾ। ਇੱਕ ਤਾਜ਼ਾ ਮਾਮਲੇ ਬੱਸ ਸਟੈਂਡ ਦਾ ਆਇਆ ਸੀ ਕਿ ਤੁਹਾਡੇ ਪੱਖ ਵੀ ਤੁਹਾਡਾ ਆ ਗਿਆ ਸੀ ਤੇ ਲੋਕ ਫੇਰ ਵੀ ਨਹੀਂ ਹਟਦੇ, ਫਿਰ ਵੀ ਉੱਥੇ ਇਦਾਂ ਹੀ ਲੋਕ ਫਿਰਦੇ ਨੇ।
ਜੀ।
ਹੋਰ ਇਲਾਕਿਆਂ 'ਚ ਹੁੰਦਾ ਕਿਤੇ ਤੁਹਾਡੇ ਏਰੀਆ ਦੇ ਇਲਾਕੇ ਪੈਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਦੇ ਵਿੱਚ ਜਿਹੜਾ ਬੱਸ ਸਟੈਂਡ ਤੇ ਤੁਸੀਂ ਕਹਿ ਰਹੇ ਹੋ, ਉਹਦੇ ਵਿੱਚ ਜਿਹੜਾ ਲੜਕਾ ਲੜਕੀ ਸੀ, ਅਸੀਂ ਆਇਡੈਂਟੀਫਾਈ ਕੀਤੇ, ਉਹ ਦੋਨੋਂ ਨਸ਼ਾ ਕਰਨ ਦੇ ਆਦੀ ਸੀਗੇ। ਉਹਨਾਂ ਦੀ ਦੋ ਤਿੰਨ ਵਾਰ ਪ੍ਰੀਵੈਂਟਿਵ ਐਕਸ਼ਨ, ਜਿਹਨੂੰ ਅਸੀਂ ਕਹਿੰਦੇ ਹਾਂ 109 CrPC ਤਹਿਤ ਉਹਨਾਂ ਨੂੰ ਜੇਲ੍ਹ ਵੀ ਭੇਜਿਆ ਗਿਆ ਸੀ, ਬਟ ਸ਼ਾਇਦ ਉਹ ਉਹਨਾਂ ਦਾ ਪਰਮਾਨੈਂਟ ਸੋਲੂਸ਼ਨ ਨਹੀਂ ਨਿਕਲਿਆ। ਹੁਣ ਉਹਨਾਂ ਦੀ ਤੇ ਉਹਨਾਂ ਦੇ ਪਰਿਵਾਰ ਦੀ ਸਹਿਮਤੀ ਦੇ ਨਾਲ ਅੱਜ ਉਹਨਾਂ ਨੂੰ ਸਵਾਮੀ ਵਿਵੇਕਾਨੰਦ ਜਿਹੜਾ ਨਸ਼ਾ ਛੁਡਾਊ ਕੇਂਦਰ, ਉੱਥੇ ਦਾਖਲ ਕਰਵਾਇਆ ਗਿਆ, ਜਿੱਥੇ ਉਹ ਜੇਰੇ ਇਲਾਜ ਨੇ। ਅਸੀਂ ਡਾਕਟਰ ਸਾਹਿਬ ਨੂੰ ਅੱਜ ਖੁਦ ਮਿਲੇ ਹਾਂ ਤੇ ਉਹ ਉਹਨਾਂ ਦੀ ਕੰਡੀਸ਼ਨ ਦੇ ਵਿੱਚ ਹੌਲੀ ਹੌਲੀ ਜਿਵੇਂ ਉੱਥੇ ਰਹਿਣਗੇ ਤੇ ਸੁਧਾਰ ਹੋਊਗਾ ਤੇ ਉਹ ਸ਼ਾਇਦ ਉਹਨਾਂ ਦੇ ਲਈ ਮੈਨੂੰ ਲੱਗਦਾ ਕਿ ਪਰਮਾਨੈਂਟ ਹੱਲ ਵੀ ਹੋਊਗਾ।
ਸਰ, ਲੋਕ ਕੁਛ ਫਿਰ ਵੀ ਨਹੀਂ ਹਟਦੇ, punjab ਪੁਲਿਸ ਦੇ ਸੁਧਾਰਨਾ ਚਾਹੁੰਦੀ ਹੈ, ਕੁਛ ਲੋਕ ਫਿਰ ਵੀ ਇੱਦਾਂ ਲੋਕ ਸਾਹਮਣੇ ਆ ਰਹੇ ਵੀਡੀਓ ਵਿੱਚ, ਨਹੀਂ ਤਾਂ ਤੁਹਾਡੇ ਵੱਲੋਂ ਰੋਕਿਆ ਵੀ ਜਾਂਦਾ ਕਿ ਲੋਕ ਫਿਰ ਨਹੀਂ ਹਟਦੇ।
ਦੇਖੋ, ਇਹ ਹੈ ਵੀ ਇਹਦੇ ਵਿੱਚ ਸਾਰੀ ਸੁਸਾਇਟੀ ਦਾ ਵੀ ਰੋਲ ਆ, ਜਿਹਨੇ ਵੀ ਮਤਲਬ ਪੇਰੈਂਟਸ ਜਿਵੇਂ ਆਪਣੇ ਬੱਚਿਆਂ ਦਾ ਖਿਆਲ ਕਰਨ, ਹੋਰ ਜੋ ਵੀ ਸੁਸਾਇਟੀ ਦੇ ਮਤਲਬ ਆਗੂ ਨੇ, ਧਾਰਮਿਕ ਆਗੂ ਨੇ, ਮਤਲਬ ਈਵਨ ਟੀਚਰਸ ਨੇ, ਉਹ ਜਿਹਦਾ ਜਿਹਦਾ ਵੀ ਖਿਆਲ ਕਰ ਸਕਦੇ ਉਹ ਕਰਨ ਤੇ ਤਾਂ ਹੀ ਕਰਕੇ ਮਤਲਬ ਅਸੀਂ ਜਿਹੜਾ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਵਿੱਚੋਂ ਕੱਢ ਸਕਦੇ ਹਾਂ ਕੰਬਾਈਨਡ ਐਫਰਟ ਕਰਕੇ।
ਸਰ, ਹੁਣ ਬੱਲੇ ਭਾਰੀ ਪੁਲਿਸ ਲਗਾਈ ਗਈ ਸੀ, ਲੋਕ ਇਕੱਠੇ ਹੋਏ ਸੀ, ਕਿ ਹੁਣ ਧਰਨਾ ਚੁਕਾਇਆ ਜਾਊਗਾ ਫਿਰ? ਲੋਕ ਇਕੱਠੇ ਹੋਏ ਸੀ
ਨਹੀਂ, ਲੋਕਾਂ ਦੇ ਨਾਲ ਇਹਨਾਂ ਨਾਲ ਸਾਡੀ ਗੱਲ ਹੋ ਗਈ ਹੈ, ਪਰਿਵਾਰ ਦੇ ਨਾਲ ਗੱਲ ਹੋ ਗਈ ਹੈ ਤੇ ਉਹ ਬਿਲਕੁਲ ਸੈਟੀਸਫਾਈਡ ਨੇ। ਬਾਕੀ ਜੋ ਹੋਰ ਕੋਈ ਉਹਨਾਂ ਦੀ ਹੋਊਗਾ, ਉਹ ਸਾਨੂੰ ਕੱਲ੍ਹ ਨੂੰ ਉਹਦੀ ਰਿਟਨ ਕੰਪਲੇਂਟ ਵਗੈਰਾ ਦੇ ਦੇਣਗੇ ਤੇ ਅਸੀਂ ਜੋ ਵੀ ਹੈ ਉਹ ਸੀਨੀਅਰ ਆਫੀਸਰਸ ਤੱਕ ਉੱਪਰ ਪਹੁੰਚਾ ਦਾਂਗੇ ਤੇ ਇਹਨਾਂ ਦੇ ਨਾਲ ਜੋ ਵੀ ਹੈ ਐਡਜਸਟ ਕੀਤਾ ਜਾਊ।